ਭੈਣ ਚੋਦ, ਚਲੋ ਸਰਦਾਰਾਂ ਕੋਲ ਮਾਂ ਜੱਤੀ ਨਾਲ ਰੋਡ ਕਢਾਈ, ਮਾਂ ਜੱਤੀ ਲਈ ਸਾਰਾ ਨਹੀਂ। ਜੋ ਭੈਣ ਚੋਦ, ਚੰਗੀ ਭਲੀ ਕੱਸੀ ਸੀ ਮਾਂ ਜੱਤੀ, ਇਹ ਰੋਡ ਕਢਾਈ ਨਾ ਮਾਂ ਚੋਦ। ਚਲੀ ਭੈਣ ਚੋਦ, ਸਾਰੇ ਮੇਰੇ ਨਾਲ ਚਲੋ।
जी, मेरा नाम नवीद अहमद है। जो मेरी एक वीडियो वायरल हुई है यहाँ काजी मोड़ा से कि भाई, मैंने किसी सिख कम्युनिटी के बारे में जो है वो गलत बोला है, मैं उसके लिए सिख कम्युनिटी से माज़रत चाहता हूँ पहले।
ਨੇ ਔਰ ਹਜੇ ਤੱਕ ਜਿਹੜਾ ਹੈ ਉਹ FIR ਦਰਜ ਨਹੀਂ ਹੋਈ। ਪਰ ਸੂਤਰਾਂ ਦੇ ਮੁਤਾਬਕ ਸਾਨੂੰ ਜਿੱਥੇ ਤੱਕ ਜੋ ਪਤਾ ਚੱਲਿਆ ਹੈ, ਉਹਦੇ ਮੁਤਾਬਕ ਇਹ ਕਿਹਾ ਜਾ ਰਿਹਾ ਹੈ ਕਿ ਸ਼ਾਇਦ ਪੁਲਿਸ ਮਹਿਕਮਾ ਇਹ ਕਹਿ ਰਿਹਾ ਹੈ ਕਿ ਜਿਸ ਤਰੀਕੇ ਦੀ ਐਪਲੀਕੇਸ਼ਨ ਲਿਖ ਕੇ ਦਿੱਤੀ ਗਈ ਹੈ, ਉਹਦੇ ਤਹਿਤ ਕੋਈ ਇੰਨੀ ਵੱਡੀ ਕਾਰਵਾਈ ਨਹੀਂ ਕੀਤੀ ਜਾ ਸਕਦੀ ਜਾਂ ਫਿਰ ਉਹਦੇ ਮੁਤਾਬਕ ਕੋਈ FIR ਹੀ ਨਹੀਂ ਬਣਦੀ। ਆਪਸੀ ਸਾਂਝ TV ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਜੀ ਹਾਂ, ਪੁੰਛ ਦਾ ਜਿਹੜਾ ਮਾਮਲਾ, ਪਟਵਾਰੀ ਨਵੀਦ ਅਹਿਮਦ ਦੀ ਭੱਦੀ ਸ਼ਬਦਾਵਲੀ ਇੱਕ ਕਮਿਊਨਿਟੀ ਦੇ ਬਾਰੇ, ਯਾਨੀ ਸਿੱਖਾਂ ਦੇ ਬਾਰੇ ਵਿੱਚ ਜੋ ਬੋਲੀ ਗਈ ਸੀ, ਸਵੇਰੇ ਗਾਲੀ ਗਲੋਚ ਕਰਕੇ ਉਸਨੇ ਜਿਹੜਾ ਸੰਬੋਧਨ ਕੀਤਾ ਸੀ, ਉਸ ਮਾਮਲੇ ਦੀ ਅਪਡੇਟ ਜਿਹੜੀ ਹੈ ਉਹ ਤੁਹਾਡੇ ਸਾਹਮਣੇ ਲੈ ਕੇ ਹਾਜ਼ਰ ਹੋਏ ਹਾਂ। ਜੀ ਹਾਂ, ਪੁੰਛ ਦੇ ਵਿੱਚ ਤੁਹਾਨੂੰ ਦੱਸ ਦਈਏ ਕਿ ਅੱਜ ਸਵੇਰੇ ਦੇ ਸਮੇਂ ਇੱਕ ਦੋ ਪਾਰਟੀਆਂ ਦੇ ਵਿੱਚ ਆਪਸ ਦੇ ਵਿੱਚ ਜ਼ਮੀਨੀ ਵਿਵਾਦ ਕੁਝ ਚੱਲ ਰਿਹਾ ਸੀ, ਪਾਣੀ ਨੂੰ ਲੈ ਕੇ, ਨਾਲੇ ਨੂੰ ਲੈ ਕੇ। ਤੋ ਪੁੰਛ ਦਾ ਹੀ ਇੱਕ ਪਟਵਾਰੀ ਉਸ ਮਾਮਲੇ ਦੇ ਵਿੱਚ ਵੜਿਆ ਔਰ ਕੁਝ ਐਸੀਆਂ ਗੱਲਾਂ, ਭੱਦੀ ਸ਼ਬਦਾਵਲੀ ਵਰਤੀ, ਜਿਹਦੀ ਵੀਡੀਓ ਪੂਰੇ ਹੀ ਸੋਸ਼ਲ ਮੀਡੀਆ ਤੇ ਲਗਭਗ ਸਾਰੇ ਵਰਲਡ ਦੇ ਵਿੱਚ ਵਾਇਰਲ ਹੋ ਗਈ। ਹੁਣ ਉਸ ਪਟਵਾਰੀ ਜਿਹੜਾ ਹੈ ਉਹ ਇਸ ਵੇਲੇ ਤਾਂ ਪੁਲਿਸ ਦੀ ਹਿਰਾਸਤ ਦੇ ਵਿੱਚ ਹੈ। ਜੋ Latest Update ਤੁਹਾਨੂੰ ਦੱਸ ਦਈਏ ਕਿ ਜੰਮੂ ਕਸ਼ਮੀਰ ਦੇ ਵਿੱਚ ਇਹ ਮਾਮਲਾ ਪੁੰਛ ਦੇ ਵਿੱਚ ਆਇਆ ਸੀ, ਜਿਸ ਦੇ ਵਿੱਚ ਇੱਕ ਪਟਵਾਰੀ ਵੱਲੋਂ ਸਿੱਖਾਂ ਬਾਰੇ ਭੱਦੀ ਸ਼ਬਦਾਵਲੀ ਜਿਹੜੀ ਸੀ ਉਹ ਵਰਤੀ ਗਈ ਸੀ। ਵੀਡੀਓ ਅਸੀਂ ਵੀ ਚਲਾਈ ਸੀ, ਖਬਰ ਅਸੀਂ ਵੀ ਚਲਾਈ ਸੀ ਇਸ ਆਪਸੀ ਸਾਂਝ TV ਤੇ। ਔਰ ਇਸ ਦੀ ਜਿਹੜੀ Latest Update ਤੁਹਾਨੂੰ ਦੱਸ ਦਈਏ ਕਿ ਐਡੀਸ਼ਨਲ DC Poonch Tahir Mustafa Malik, ਇਹਨਾਂ ਨੇ ਜਿਹੜੀ ਹੈ ਉਹ ਇਨਕੁਆਇਰੀ ਦਾ ਇੱਕ ਆਰਡਰ ਜਿਹੜਾ ਹੈ ਉਹ ਕਰ ਦਿੱਤਾ ਹੈ। Attachment of Mr. Naveed Ahmed Patwari, PH Shindhara, Tehsil Haveli, appointment of inquiry officer thereof। ਇੱਕ ਆਰਡਰ ਜਿਹੜਾ ਹੈ ਉਹ ਕੱਢਿਆ ਹੈ ਕਿ ਜਿਹੜੀ ਪੈਂਡਿੰਗ ਇਨਕੁਆਇਰੀ ਹੈ ਮਿਸਕੰਡਕਟ ਦੀ, ਜਿਹੜਾ ਨਵੀਦ ਅਹਿਮਦ ਦੇ ਜਿਹੜੀ ਲਈ ਹੈ ਉਹ ਕੱਢ ਦਿੱਤੀ ਗਈ ਹੈ। ਔਰ ਕਾਫੀ ਵੱਡਾ ਆਰਡਰ ਹੈ ਇਹ। ਆਰਡਰ ਵੀ ਨਾਲ ਦੇ ਨਾਲ ਤੁਹਾਨੂੰ ਸਕਰੀਨ ਤੇ ਵੀ ਦਿਖਾਵਾਂਗਾ। ਇਹ ਆਰਡਰ ਜਿਹੜਾ ਹੈ ਇਹ ਕੱਢ ਦਿੱਤਾ ਹੈ। ਉਸ ਦੇ ਨਾਲ ਹੀ ਨਾਲ ਤੁਹਾਨੂੰ ਹੋਰ ਇੱਕ ਦਸੀਏ ਜਿਹੜੀ ਖਬਰ ਦੇ ਵਿੱਚ Latest Update ਕਿ All J&K ਪਟਵਾਰ ਖਾਨਾ ਐਸੋਸੀਏਸ਼ਨ, ਯਾਨੀ ਕਿ ਆਲ J&K ਪਟਵਾਰ ਐਸੋਸੀਏਸ਼ਨ ਡਿਸਟ੍ਰਿਕਟ ਪੂੰਛ ਵੱਲੋਂ ਵੀ ਇਹ ਜੋ ਨਵੀਦ ਅਹਿਮਦ ਨੂੰ ਪਟਵਾਰ ਐਸੋਸੀਏਸ਼ਨ ਦੇ ਵਿੱਚੋਂ ਬਾਹਰ ਕੱਢ ਕੇ ਔਰ 5000 ਰੁਪਈਆ ਜਿਹੜਾ ਹੈ ਉਹਦੇ ਤੇ ਜੁਰਮਾਨਾ ਲਗਾਇਆ ਹੈ। ਇੱਥੋਂ ਇਹ ਸਾਫ਼-ਸਾਫ਼ ਸਾਬਿਤ ਹੁੰਦਾ ਹੈ ਕਿ ਜਿਸ ਤਰੀਕੇ ਦੇ ਨਾਲ ਉਸਨੇ ਵੀਡੀਓ ਦੇ ਵਿੱਚ ਭੱਦੀ ਸ਼ਬਦਾਵਲੀ ਵਰਤੀ, ਇਸ ਦੇ ਨਾਲ ਉਸ ਦਾ ਆਪਣਾ ਡਿਪਾਰਟਮੈਂਟ ਵੀ ਉਸ ਦੇ ਕੋਲੋਂ ਬਹੁਤ ਖਫਾ ਹੈ ਔਰ ਨਾਲ ਹੀ ਨਾਲ ਉਸ ਦੀ ਜਿਹੜੀ ਐਸੋਸੀਏਸ਼ਨ ਹੈ, ਪਟਵਾਰੀਆਂ ਦੀ ਐਸੋਸੀਏਸ਼ਨ ਜਿਹੜੀ ਹੁੰਦੀ ਹੈ, ਪਟਵਾਰ ਐਸੋਸੀਏਸ਼ਨ, ਉਹਦੇ ਵਿੱਚੋਂ ਵੀ ਉਸ ਨੂੰ ਬਰਖਾਸਤ ਯਾਨੀ ਕੱਢ ਦਿੱਤਾ ਗਿਆ ਹੈ, ਬਾਹਰ ਕੱਢ ਦਿੱਤਾ ਗਿਆ ਹੈ ਔਰ 5000 ਰੁਪਈਆ ਜੁਰਮਾਨਾ ਤੱਕ ਵੀ ਲਗਾ ਦਿੱਤਾ ਗਿਆ ਹੈ। ਯਾਨੀ ਕਿ ਹਰ ਕੋਈ ਬੰਦਾ ਇਹ ਸਮਝਦਾ ਹੈ ਕਿ ਉਸਨੇ ਬਹੁਤ ਵੱਡੀ ਗਲਤੀ ਕੀਤੀ। ਪਟਵਾਰੀ ਨਵੀਦ ਅਹਿਮਦ ਨੇ ਬਕਾਇਦਾ ਇਸ ਗਲਤੀ ਦੀ ਕਰਕੇ ਮਾਫੀ ਵੀ ਮੰਗੀ, ਲੇਕਿਨ ਉਸਨੇ ਮਾਫੀ ਜੋ ਮੰਗੀ ਉਹ ਵੀ ਤੁਹਾਨੂੰ ਵੀਡੀਓ ਨਾਲ ਦਿਖਾਉਂਦੇ ਹਾਂ।
नवीद अहमद है, जो मेरी एक वीडियो वायरल हुई है यहाँ काजी मोड़ा से कि भाई मैंने किसी सिख कम्युनिटी के बारे में जो है वो गलत बोला है, मैं उसके लिए सिख कम्युनिटी से माफ़ी चाहता हूँ। पहले मैंने कहा भाई कि मैंने किसी का कोई नुकसान नहीं किया। ये कस्सी जो है वहाँ जहाँ सरदार कम्युनिटी रहती है ऊपर, वहाँ से शुरू होती है, वहाँ से आकर लास्ट यहाँ ख़त्म होती है आकर। तो अगर उस सिलसिले में मेरी ज़ुबान से कोई ऐसे अल्फाज निकले हों जिसकी वजह से सिख कम्युनिटी जो है वो उसने मेरे अपने सेंटीमेंट्स जो है सिख कम्युनिटी के अगर वो हर्ट हुए हों, तो उसके लिए मैं बहुत बहुत माफ़ी चाहता हूँ सिख कम्युनिटी से और सिख कम्युनिटी के प्रधान साहब से भी गुजारिश करता हूँ कि मेरा ऐसा कोई भी इरादा या ऐसी मेरी कोई भी ज़हनियत नहीं थी कि मैं किसी को बोलूँ। मैंने सिर्फ सरदारों का नाम इसलिए लिया कि वो सरदार जो है, कस्सी जो है वहाँ सरदारों के घरों से जो शुरू होकर नीचे आती है। अगर कस्सी का पानी बंद करना है तो वहाँ से अगर बंद नहीं हो सकता तो हम कैसे बंद कर सकते हैं, हम कैसे किसी की ज़मीन से पानी को रोक सकते हैं? फिर मैं चाहता हूँ कि अगर सिख कम्युनिटी के, मैं तीसरी बार बोल रहा हूँ कि अगर सिख कम्युनिटी को मेरी बात से अगर कोई भी सेंटीमेंट्स हर्ट हुए हों तो उसके लिए माफ़ी।
ਉਸ ਵੀਡੀਓ ਦੇ ਵਿੱਚ ਉਸਨੇ ਕਿਹਾ ਕਿ ਮੇਰੀ ਜ਼ੁਬਾਨ ਫਿਸਲ ਗਈ। ਜ਼ੁਬਾਨ ਇੱਕ ਵਾਰ ਫਿਸਲਦੀ ਹੈ, ਦੋ ਵਾਰ ਫਿਸਲਦੀ ਹੈ ਜਾਂ ਚਾਰ ਵਾਰ ਫਿਸਲਦੀ ਹੈ। ਹੁਣ BNS ਦੇ ਤਹਿਤ, ਕਿਉਂਕਿ ਅਨਕਨਸਟੀਟਿਊਸ਼ਨਲ ਲੈਂਗੁਏਜ ਦਾ ਜਿਹੜਾ ਉਸਨੇ ਇਸਤੇਮਾਲ ਕੀਤਾ, ਬਹੁਤ ਹੀ ਭੱਦੀ ਸ਼ਬਦਾਵਲੀ ਦਾ ਇਸਤੇਮਾਲ ਕੀਤਾ, ਭਾਵੇਂ ਉਹ ਸਿੱਖਾਂ ਬਾਰੇ ਕੀਤਾ ਜਾਂ ਕਿਸੇ ਹੋਰ ਬਾਰੇ ਵੀ ਉਹ ਕਰਦਾ, ਤਾਂ ਇਹਦੀ ਜੋ ਬਣਦੀਆਂ ਧਾਰਾਵਾਂ ਹਨ ਉਹਦੇ ਉੱਤੇ ਲੱਗਦੀਆਂ ਹਨ। ਹੁਣ ਤੁਹਾਨੂੰ ਦੱਸ ਦਈਏ ਕਿ ਉੱਥੇ ਦੀ DGPC ਦੇ ਪ੍ਰਧਾਨ ਨਰਿੰਦਰ ਸਿੰਘ ਦੇ ਨਾਲ ਵੀ ਸਾਡੀ ਗੱਲਬਾਤ ਹੋਈ, ਤਾਂ ਨਰਿੰਦਰ ਸਿੰਘ ਹੋਰਾਂ ਦਾ ਕਹਿਣਾ ਹੈ ਕਿ ਉਹਨਾਂ ਨੇ ਪ੍ਰਸ਼ਾਸਨ ਦੇ ਨਾਲ ਪੂਰੀ ਗੱਲਬਾਤ ਕਰ ਲਈ ਹੈ ਔਰ ਗੱਲਬਾਤ ਦਾ ਸਿੱਟਾ ਜਿਹੜਾ ਉਹ ਇਹ ਹੈ ਕਿ ਉਹਦੇ ਉੱਤੇ ਐਕਸ਼ਨ ਲਿਆ ਜਾਵੇਗਾ। ਲੇਕਿਨ ਉਸ ਦੇ ਬਾਵਜੂਦ ਤੁਹਾਨੂੰ ਦੱਸ ਦਈਏ ਕਿ ਇਸੇ ਪਟਵਾਰੀ ਨਵੀਦ ਅਹਿਮਦ ਦੇ ਉੱਤੇ 2021 ਦੇ ਵਿੱਚ ਵੀ ਇੱਕ FIR ਦਰਜ ਹੋਈ ਸੀ ਇਹਦਾ, ਔਰ ਸਭ ਤੋਂ ਵੱਡੀ ਗੱਲ 380, ਅੰਡਰ ਸੈਕਸ਼ਨ 380, 380 ਦੇ ਤਹਿਤ ਉਹਦੇ ਖਿਲਾਫ ਇੱਕ ਪਰਚਾ ਵੀ ਦਰਜ ਹੋਇਆ ਸੀ, ਜਿਸ ਦੇ ਵਿੱਚ ਸ਼ਾਇਦ ਮਿਸਪਲੇਸਮੈਂਟ ਜਾਂ ਜਿਹੜੇ ਕਾਗਜ਼ਾਤ ਹੁੰਦੇ ਨੇ ਰੈਵਨਿਊ ਦੇ, ਉਹਨਾਂ ਨੂੰ ਅੱਗੇ ਪਿੱਛੇ ਕਰਨ ਦਾ ਕੁਝ ਇਸ ਤਰ੍ਹਾਂ ਦਾ ਮਾਮਲਾ ਨਿਕਲ ਕੇ ਆਇਆ ਸੀ। ਹਜੇ ਤੱਕ ਉਸ ਮਾਮਲੇ ਦਾ ਕੀ ਬਣਿਆ, ਕੀ ਨਹੀਂ ਬਣਿਆ, ਇਹ ਤਾਂ ਪ੍ਰਸ਼ਾਸਨ ਦੱਸ ਸਕਦਾ ਹੈ ਜਾਂ ਫਿਰ ਪੁਲਿਸ ਮਹਿਕਮਾ ਦੱਸ ਸਕਦਾ ਹੈ। ਸਟੇਸ਼ਨ ਹਾਊਸ ਅਫੀਸਰ ਪੂੰਛ ਦਾਨਿਸ਼ ਅਹਿਮਦ ਜੀ, ਜਿਹੜੇ ਪ੍ਰੋਬੇਸ਼ਨਰੀ DSP ਨੇ, ਇਸ ਵੇਲੇ ਇਸ ਮਾਮਲੇ ਦੀ ਜਿਹੜੀ ਜਾਂਚ ਕਰ ਰਹੇ ਨੇ ਔਰ ਹਜੇ ਤੱਕ ਜਿਹੜਾ ਹੈ ਉਹ FIR ਦਰਜ ਨਹੀਂ ਹੋਈ। ਪਰ ਸੂਤਰਾਂ ਦੇ ਮੁਤਾਬਕ ਸਾਨੂੰ ਜਿੱਥੇ ਤੱਕ ਜੋ ਪਤਾ ਚੱਲਿਆ ਹੈ, ਉਹਦੇ ਮੁਤਾਬਕ ਇਹ ਕਿਹਾ ਜਾ ਰਿਹਾ ਹੈ ਕਿ ਸ਼ਾਇਦ ਪੁਲਿਸ ਮਹਿਕਮਾ ਇਹ ਕਹਿ ਰਿਹਾ ਹੈ ਕਿ ਜਿਸ ਤਰੀਕੇ ਦੀ ਐਪਲੀਕੇਸ਼ਨ ਲਿਖ ਕੇ ਦਿੱਤੀ ਗਈ ਹੈ, ਉਹਦੇ ਤਹਿਤ ਕੋਈ ਇੰਨੀ ਵੱਡੀ ਕਾਰਵਾਈ ਨਹੀਂ ਕੀਤੀ ਜਾ ਸਕਦੀ ਜਾਂ ਫਿਰ ਉਹਦੇ ਮੁਤਾਬਕ ਕੋਈ FIR ਹੀ ਨਹੀਂ ਬਣਦੀ। ਪਰ ਇੱਕ ਗੱਲ ਤਾਂ ਮੰਨਣੀ ਪਵੇਗੀ ਕਿ ਐਡੀਸ਼ਨਲ DC ਜਿਹੜੇ ਨੇ, ਉਹਨਾਂ ਨੂੰ ਸਮਝ ਆ ਗਈ ਹੈ ਕਿ ਇਸ ਬੰਦੇ ਨੇ ਕੁਛ ਨਾ ਕੁਛ ਤਾਂ ਗਲਤੀ ਕੀਤੀ ਹੈ, ਕਿਉਂਕਿ ਵੀਡੀਓ ਦੇ ਵਿੱਚ ਸਾਫ਼-ਸਾਫ਼ ਉਹਦੀ ਆਵਾਜ਼ ਵੀ ਸੁਣਾਈ ਦੇ ਰਹੀ ਹੈ, ਉਹਦਾ ਐਗਰੈਸ਼ਨ ਵੀ ਦੇਖਣ ਨੂੰ ਮਿਲ ਰਿਹਾ ਹੈ ਔਰ ਉਹਦੀ ਜੋ ਉਸਨੇ ਪ੍ਰੋਵੋਕ ਕੀਤਾ ਉੱਥੇ ਲੋਕਾਂ ਨੂੰ ਔਰ ਰਸਤਾ ਤੋੜਨ ਦਾ, ਇੱਕ ਕਮਿਊਨਿਟੀ ਦੇ ਲਈ ਜੋ ਰਸਤਾ ਬਣਿਆ ਹੋਇਆ, ਉਸ ਰਸਤੇ ਨੂੰ ਤੋੜਨ ਤੱਕ ਦਾ ਜਿਹੜਾ ਹੈ ਉਹ ਧਮਕੀ ਦਿੱਤੀ, ਇਹ ਸਾਫ਼-ਸਾਫ਼ ਜਿਹੜਾ ਹੈ ਉਹਦੇ ਵਿੱਚ ਸੁਣਾਈ ਦੇ ਰਿਹਾ ਹੈ। ਪਰ ਫਿਰ ਵੀ ਜੇਕਰ ਸੂਤਰਾਂ ਦੇ ਮੁਤਾਬਕ ਚੱਲੀਏ ਤਾਂ ਫਿਰ ਵੀ ਪੁਲਿਸ ਨੂੰ ਸ਼ਾਇਦ ਪਤਾ ਨਹੀਂ ਕਿਉਂ ਲੱਗਦਾ ਹੈ ਕਿ FIR ਵਿੱਚ ਉਹੀ ਦਰਜ ਕਰਨਾ ਪਵੇਗਾ ਜੋ ਐਪਲੀਕੇਸ਼ਨ ਦੇ ਵਿੱਚ ਲਿਖਿਆ ਹੋਵੇ। ਤਾਂ ਇਹ ਕਮਿਊਨਿਟੀ ਵਾਈਜ਼ ਸਰਦਾਰ ਨਰਿੰਦਰ ਸਿੰਘ ਪ੍ਰਧਾਨ DGPC ਦੇ ਨਾਲ ਵੀ ਸਾਡੀ ਗੱਲਬਾਤ ਹੋਈ। ਉਹਨਾਂ ਨੇ ਵੀ ਕਿਹਾ ਕਿ ਪੁਲਿਸ ਪ੍ਰਸ਼ਾਸਨ ਵੱਲੋਂ ਕੱਲ੍ਹ ਸਵੇਰੇ ਤੱਕ ਦਾ ਜਿਹੜਾ ਹੈ ਉਹ ਸਮਾਂ ਦਿੱਤਾ ਗਿਆ ਹੈ। ਹੁਣ ਦੇਖਣਾ ਇਹ ਹੋਵੇਗਾ ਕਿ ਕਿਆ ਪੁਲਿਸ ਇਸ ਬੰਦੇ ਦੇ ਖਿਲਾਫ FIR ਕਰਦੀ ਹੈ ਔਰ ਅਗਰ ਕਰਦੀ ਹੈ ਜਾਂ ਨਹੀਂ, ਔਰ ਅਗਰ ਕਰਦੀ ਹੈ ਤਾਂ BNS ਦੀਆਂ ਕਿਹੜੀਆਂ-ਕਿਹੜੀਆਂ ਧਾਰਾਵਾਂ ਇਸ ਦੇ ਉੱਤੇ ਲੱਗਣਗੀਆਂ, ਇਹ ਤਾਂ ਆਉਣ ਵਾਲੇ ਦਿਨ ਯਾਨੀ ਕੱਲ੍ਹ ਪਤਾ ਚੱਲੇਗਾ। ਮਗਰ ਤੁਹਾਨੂੰ ਦੱਸ ਦਈਏ ਕਿ ਇਸ ਬੰਦੇ ਨੇ ਜੋ ਮਾਫੀ ਮੰਗੀ, ਉਹਦੇ ਵਿੱਚ ਇਸ ਨੇ ਇਹੀ ਕਿਹਾ ਹੈ ਕਿ ਮੇਰੇ ਤੋਂ ਗਲਤੀ ਦੇ ਨਾਲ ਕੁਝ ਨਿਕਲ ਗਿਆ। ਔਰ ਇਸ ਦੀ ਵੀਡੀਓ ਦੇ ਵਿੱਚ ਜੇਕਰ ਤੁਸੀਂ ਦੇਖੋ ਤਾਂ ਉਹ ਟੰਗ ਦੀ ਜਿਹੜੀ ਕਹਿ ਸਕਦੇ ਹੋ ਟਵਿਸਟਿੰਗ ਜਾਂ ਕਹਿ ਸਕਦੇ ਹੋ ਕਿ ਗਲਤੀ ਦੇ ਨਾਲ ਕੁਝ ਲਫ਼ਜ਼ ਨਿਕਲਿਆ ਹੋਇਆ ਲੱਗਦਾ ਨਹੀਂ, ਕਿਉਂਕਿ ਬਹੁਤ ਹੀ ਤਲਖੀ, ਬਹੁਤ ਹੀ ਤਿੱਖੇ ਸੁਭਾਅ ਦੇ ਨਾਲ, ਬਹੁਤ ਹੀ ਗੁੱਸੇ ਦੇ ਵਿੱਚ, ਐਗਰੈਸ਼ਨ ਦੇ ਵਿੱਚ ਇਸਨੇ ਜੋ ਗਾਲੀ ਗਲੋਚ ਇੱਕ ਕਮਿਊਨਿਟੀ ਦੇ ਨਾਲ ਕੀਤੀ ਔਰ ਉੱਥੇ ਦੇ ਲੋਕਾਂ ਨੂੰ ਪ੍ਰੋਵੋਕ ਕੀਤਾ ਕਿ ਇਹਨਾਂ ਦਾ ਰਸਤਾ ਜਿਹੜਾ ਹੈ, ਆਓ ਚੱਲੀਏ, ਇਹਨਾਂ ਦਾ ਰਸਤਾ ਵੀ ਜਿਹੜਾ ਹੈ ਉਹ ਢਾਈਏ, ਕੱਸੀ ਦੇ ਵਿੱਚ ਢਾਈਏ, ਕੁਝ ਇਸ ਤਰ੍ਹਾਂ ਦਾ ਤੁਸੀਂ ਵੀਡੀਓ ਦੇ ਵਿੱਚ ਸਾਫ਼ ਸੁਣ ਸਕਦੇ ਹੋ। ਇਹ ਸੀ ਇਸ ਵੇਲੇ ਤੱਕ ਦੀ ਸਾਰੀ ਅਪਡੇਟ। ਤੁਹਾਨੂੰ ਦੱਸ ਦਈਏ ਕਿ ਪਟਵਾਰਖਾਨੇ ਤੋਂ ਵਿੱਚੋਂ ਵੀ ਬੇਦਖਲ ਕਰ ਦਿੱਤਾ ਗਿਆ, ਯਾਨੀ ਕਿ ਪਟਵਾਰ ਐਸੋਸੀਏਸ਼ਨ ਨੂੰ ਵੀ ਲੱਗਿਆ ਕਿ ਨਵੀਦ ਅਹਿਮਦ ਨੇ ਬਹੁਤ ਵੱਡੀ ਗਲਤੀ ਕੀਤੀ ਹੈ ਔਰ 5000 ਰੁਪਈਆ ਉਹਨਾਂ ਨੂੰ ਜੁਰਮਾਨਾ ਤੱਕ ਵੀ ਲਗਾ ਦਿੱਤਾ। ਉਸ ਤੋਂ ਬਾਅਦ ADC ਸਾਹਿਬ ਜਿਹੜੇ ਨੇ ਪੁੰਛ ਦੇ, ਉਹਨਾਂ ਨੂੰ ਵੀ ਲੱਗਿਆ ਕਿ ਇਸਨੇ ਗਲਤੀ ਕੀਤੀ ਔਰ ਇਨਕੁਆਇਰੀ ਬਿਠਾ ਦਿੱਤੀ ਗਈ। ਹੁਣ ਪੁਲਿਸ ਮਹਿਕਮੇ ਦਾ ਦੇਖਣਾ ਹੋਵੇਗਾ ਕਿ ਕੀ ਕਰਦੇ ਨੇ, ਕਿਉਂਕਿ ਇਸ ਵੇਲੇ ਤੱਕ FIR ਹਜੇ ਦਰਜ ਨਹੀਂ ਹੋਈ ਔਰ ਅਗਰ FIR ਨਹੀਂ ਦਰਜ ਹੋਈ ਤਾਂ ਕਿਉਂ ਨਹੀਂ ਹੋਈ, ਔਰ ਅਗਰ ਹੋਏਗੀ ਤਾਂ ਕੀ ਕੀ ਧਾਰਾਵਾਂ ਲੱਗਣਗੀਆਂ, ਇਹ ਆਉਣ ਵਾਲੇ ਸਮੇਂ 'ਚ ਜੋ ਵੀ ਅਪਡੇਟ ਹੋਏਗੀ ਤੁਹਾਡੇ ਤੱਕ ਲੈ ਕੇ ਜ਼ਰੂਰ ਆਵਾਂਗੇ। ਵੈਸੇ ਦੇਖਿਆ ਜਾਵੇ ਤਾਂ ਇਸ ਤਰ੍ਹਾਂ ਦੀ ਅਨਕਨਸਟੀਟਿਊਸ਼ਨਲ ਲੈਂਗੁਏਜ, ਯਾਨੀ ਭੱਦੀ ਸ਼ਬਦਾਵਲੀ, ਸੰਵਿਧਾਨ ਦੇ ਬਿਲਕੁਲ ਉਲਟ ਸ਼ਬਦਾਵਲੀ ਜਿਹੜੀ ਹੈ ਇਹ ਵਰਤੀ ਗਈ ਨਵੀਦ ਅਹਿਮਦ ਵੱਲੋਂ, ਇਹ ਬਖਸ਼ਣਯੋਗ ਲੱਗਦੀ ਤਾਂ ਨਹੀਂ, ਭਾਵੇਂ ਉਹ ਕਿਸੇ ਵੀ ਕਮਿਊਨਿਟੀ ਦੇ ਖਿਲਾਫ ਕਿਉਂ ਨਾ ਹੋਵੇ। ਇਹ ਤਾਂ ਇੱਕ ਸਰਕਾਰੀ ਮੁਲਾਜ਼ਮ ਸੀ ਔਰ ਇੱਥੇ ਤੱਕ ਕਿ ਆਮ ਬੰਦਾ ਵੀ ਇਸ ਤਰ੍ਹਾਂ ਦੀ ਗਲਤੀ ਨਹੀਂ ਕਰ ਸਕਦਾ। ਕਨਸਟੀਟਿਊਸ਼ਨ ਦੇ ਵਿੱਚ ਬਕਾਇਦਾ ਇਹਦੇ ਉੱਤੇ IPC ਜਾਂ ਹੁਣ BNS ਦੇ ਵਿੱਚ ਵੀ ਧਾਰਾਵਾਂ ਮੌਜੂਦ ਨੇ ਜਿਹੜੀਆਂ ਉਸ ਬੰਦੇ ਦੇ ਉੱਤੇ ਲੱਗ ਸਕਦੀਆਂ ਨੇ। ਔਰ ਉਮੀਦ ਕਰਦੇ ਹਾਂ ਕਿ ਇਸ ਕੇਸ ਦੇ ਵਿੱਚ ਪੂਰੇ ਤਰੀਕੇ ਦੇ ਨਾਲ, ਪੂਰੇ ਸੰਵੇਦਨਸ਼ੀਲਤਾ ਦੇ ਨਾਲ ਕੰਮ ਕੀਤਾ ਜਾਵੇਗਾ ਔਰ ਲਾਅ ਐਂਡ ਆਰਡਰ ਨੂੰ ਮੇਨਟੇਨ ਰੱਖਣ ਦੇ ਲਈ, ਕਿਉਂਕਿ DSP ਸਾਹਿਬ ਦੇ ਨਾਲ ਜਦੋਂ ਸਾਡੀ ਗੱਲਬਾਤ ਹੋਈ ਤਾਂ ਉਹਨਾਂ ਨੇ ਇਹੀ ਕਿਹਾ ਕਿ ਅਸੀਂ ਇਹ ਬੜਾ ਸੈਂਸਿਟਿਵ ਮੁੱਦਾ ਹੈ, ਇਸ ਨੂੰ ਬੜੇ ਸੋਚ ਸਮਝ ਕੇ ਇਨਕੁਆਇਰੀ ਕਰਕੇ ਇਹਦੇ ਉੱਤੇ ਧਾਰਾਵਾਂ ਲਗਾਵਾਂਗੇ। ਤਾਂ ਦੇਖਦੇ ਹਾਂ ਕੱਲ੍ਹ ਇਸ ਦੀ ਕੀ ਅਪਡੇਟ ਆਉਂਦੀ ਹੈ, ਉਹ ਵੀ ਤੁਹਾਡੇ ਨਾਲ ਅਸੀਂ ਜ਼ਰੂਰ ਸਾਂਝੀ ਕਰਾਂਗੇ। ਤਦ ਤੱਕ ਦੇ ਲਈ ਦਿਓ ਜੀ ਇਜਾਜ਼ਤ, ਧੰਨਵਾਦ ਜੀ।